ਗੱਲ ਕੋਈ ਵੀ ਨਹੀਂ ਸੀਗੀ, ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀਗੀ ਦੂਜੇ ਸਹੁਰਿਆਂ ਦੀ।
ਅੱਛਾ ਜੀ।
ਤੇ ਉਹ ਜਿਹੜਾ ਉਹ ਪ੍ਰਕਾਸ਼ ਕੌਰ ਨੇ ਉਹਨੇ ਸਾਰੇ ਨੂੰ ਬੁਲਾ ਕੇ ਗੁੰਡੇ ਬੁਲਾ ਲਏ।
ਗੁੰਡੇ ਬੁਲਾਏ ਹੋਏ ਬਸ।
ਕੀ ਕੀਤਾ ਕੀ ਤੁਹਾਡੇ ਨਾਲ ਜੀ?
ਸਾਡੇ ਤਾਂ ਬੁਰੇ ਹਾਲ ਕੀਤੇ ਨੇ, ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ-ਕੁੱਟ ਕੇ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਬੀਤ ਜਾਣੀ। ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ, ਉਹਨੇ ਕੰਮ ਕਰਦੇ ਪਏ ਸੀਗੇ ਖੇਤ। ਹਾਂ, ਇਹਨਾਂ ਦੇ ਜੁੰਡੇ ਪੱਟੇ ਨੇ,
ਇਹਨਾਂ ਨਾਲ ਕੀ ਕੀਤਾ?
ਕੇਸ ਮੇਰੇ ਕੋਲ ਸਾਰਾ ਕੁਝ ਪੱਟੇ ਦਾੜੇ ਰਾਤ
ਬੇਅਦਬੀ ਕੀਤੀ, ਕੇਸ ਬੜੇ ਪੱਟੇ ਨੇ। ਹਾਂ,
ਕੀ ਮੰਗ ਕੀ ਕਰਦੇ ਹੋ ਤੁਸੀਂ?
ਬਾਅਦ।
ਮੰਗ ਅਸੀਂ ਕਰਨੇ ਆ
ਅਸੀਂ ਮੰਗ ਅਸੀਂ ਆਨੇ ਵੀ ਇਹਨਾਂ ਨਾਲ
ਹਾਂਜੀ, ਕੀ ਮੰਗ ਕਰਦੇ ਹੋ?
ਵੀ ਸਾਨੂੰ ਖਤਰਾ ਹੈ ਇਹਨਾਂ ਦਾ। ਉਹ ਕਹਿੰਦੇ
ਜੀ ਜੀ।
ਪਰਚਾ ਹੋਣਾ ਚਾਹੀਦਾ ਹੈ।
ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ, ਤੇ ਤੂੰ ਜਿਹੜੇ ਵੀ ਹਨ ਵੀਰ ਸਾਡੇ, ਸਾਡੀ ਮਦਦ ਕਰਨ ਤਾਂ।
ਇੱਥੇ ਰਹਿਣ ਹੀ ਨਹੀਂ ਦੇਣਾ ਸਿੱਖ ਜਥੇਬੰਦੀਆਂ।
ਹਾਂ, ਸਾਨੂੰ ਬੜਾ ਤੰਗ
ਤੁਸੀਂ ਹਸਪੀਟਲ ਗਏ ਸੀ?
ਹਸਪੀਟਲ ਅਸੀਂ ਰਸਤੇ 'ਚ ਗਏ, ਉਹਨਾਂ ਨੇ ਸਾਨੂੰ ਧਮਕਾ ਕੇ ਪਿੱਛੇ ਹਟਾ ਦਿੱਤਾ।
ਉਹਨਾਂ ਹਟਾ ਦਿੱਤਾ।
ਤਲਵਾਰਾਂ ਉਹਨਾਂ ਕੋਲ ਹੈਗੇ, ਤੋਤੀ ਬਦਮਾਸ਼ ਹੈ ਸੀਡ ਫਾਰਮ ਦਾ, ਉਹਨਾਂ ਦੇ ਨਾਲ ਹੋਰ ਵੀ ਸਾਰਾ ਕਈ ਹੈਗੇ ਨੇ ਨਸ਼ੇੜੀ
ਜੀ
ਉਹਦਾ ਸੰਗਠਨ ਹੈਗਾ ਵੱਡਾ।
ਬੰਦੇ ਉਹਨਾਂ ਨਾਲ। ਹਾਂ, ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ।
ਹਾਂ,
ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ, ਮੇਰੇ ਬੱਚੇ ਸਕੂਲ ਸਰਕਾਰੀ ਹਸਪੀਟਲ ਵਿੱਚ ਪੜ੍ਹਦੇ ਨੇ, ਮੈਂ ਜਾਣ ਉਹਨੂੰ ਨਾ ਆਣ ਸਕੇ ਨਾ ਕੁਛ ਆਂਦਾ, ਉੱਥੋਂ ਚੱਕ ਲੈਣਾ ਜੀ।
ਸਾਨੂੰ ਖਤਰਾ ਹੈ ਬਹੁਤ, ਸਾਨੂੰ ਉਹਨਾਂ ਆਖਿਆ ਅਸੀਂ ਜੀਵਨ ਨਹੀਂ ਦੇਣਾ। ਹਾਂ, ਅਸੀਂ ਜੀਣ ਨਹੀਂ ਦੇਣਾ ਤੁਹਾਨੂੰ, ਇੱਥੇ ਨਾ ਰਹਿਣ ਦੇਣਾ ਤੇ ਨਾ ਜੀਣ ਦੇਣਾ।
ਸਾਨੂੰ ਹਸਪੀਟਲ ਨਹੀਂ ਦਾਖਲ ਹੋਣ ਦਿੰਦੇ ਪਏ, ਹੁਣ ਦੱਸੋ ਅਸੀਂ ਕਿੱਧਰ ਜਾਈਏ ਜੀ?
ਉਹਨਾਂ ਨੇ ਸਾਨੂੰ ਧਮਕੀਆਂ ਇੰਨੀਆਂ ਦਿੱਤੀਆਂ ਨਗੀਆਂ। ਹਾਂ, ਮੈਨੂੰ ਕਈ ਵਾਰੀ ਆਂਦੇ ਤੇਰੇ ਮੁੰਡੇ ਨੂੰ ਨਹੀਂ ਜੀਣ ਦੇਣਾ।
ਮੈਂ ਅਕਾਲ ਤਖਤ ਵਾਲਿਆਂ ਨੂੰ ਬੇਨਤੀ ਕਰਨਾ ਕਿ ਸਾਡੀ ਮਦਦ ਕੀਤੀ ਜਾਵੇ, ਸਾਡੀ ਜਾਨ ਨੂੰ ਖਤਰਾ ਜੀ ਜਿਹੜੀ ਬੇਅਦਬੀ ਕੀਤੀ ਹੈ।
ਹਾਂ ਹਾਂ, ਬੜੀ ਬੇਅਦਬੀ ਮੇਰੇ ਨਾਲ।
ਆਪਦੇ ਘਰ 'ਚ ਅਸੀਂ ਕੰਮ ਕਰ ਰਹੇ ਸੀ, ਮੇਰਾ ਡੈਡੀ, ਮੰਮੀ, ਮੈਂ, ਮੇਰੇ ਘਰ ਦੇ, ਤੇ ਕੁਛ ਸ਼ਰਾਰਤੀ ਅਨਸਰ ਜੋ ਪ੍ਰਕਾਸ਼ ਕੌਰ, ਕੈਲਾਸ਼ ਕੌਰ ਤੇ ਤੋਤੀ ਜੋ ਸੀਡ ਫਾਰਮ ਦਾ ਬਦਮਾਸ਼ ਹੈ, ਉਹ ਆਪਦੇ ਹੋਰ ਬੰਦੇ ਲੈ ਕੇ ਆਇਆ ਤਾਂ ਸਾਡੇ ਨਾਲ ਬਦਸਲੂਕੀ ਕੀਤੀ।
ਜੀ
ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ। ਮੇਰੀ ਮਾਤਾ ਦੇ ਵੇਖੋ ਬੇਅਦਬੀ ਕੀਤੀ, ਆਹ ਵੇਖ ਲਓ ਜੀ,
ਆਹ ਵੇਖ ਛਾਤੀ ਮੇਰੀ ਦਾ ਤੇ
ਜੀ ਜੀ। ਅੱਜ
ਮੇਰੀ ਮਾਤਾ ਨਾਲ ਬਦਸਲੂਕੀਆਂ ਕੀਤੀਆਂ। ਪਿਤਾ ਜੀ ਬਜ਼ੁਰਗ ਨੇ, 70 ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ, ਉਹਨਾਂ ਦੇ ਕੇਸ ਪੱਟੇ, ਕੇਸ ਕਤਲ ਕਰਤੇ, ਉਹਨਾਂ ਦੇ ਬਦਸਲੂਕੀਆਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੀ Punjab ਵਿੱਚ ਮਦਦ ਕੀਤੀ ਜਾਵੇ। ਹੁਣ ਉਹ ਹਸਪੀਟਲ ਵੀ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਤੁਰਨ ਨਹੀਂ ਦਿੰਦੇ। ਅੱਗੋਂ ਗੁੰਡੇ ਰਾਜ ਕਰੀ ਖੜੇ ਨੇ, ਗੁੰਡੇ ਬਣੇ ਹੋਏ ਨੇ ਤਲਵਾਰ, ਉਹਦੇ ਨਾਲ ਸਾਡੇ ਨਾਲ ਬਦਸਲੂਕੀਆਂ ਕੀਤੇ, ਕੇਸ ਕਤਲ ਕੀਤੇ।
ਨਹੀਂ, ਹੋਰ ਕੀ ਕੀ ਕੀਤਾ ਤੁਹਾਡੇ ਨਾਲ?
ਮੇਰੇ
ਕੁੱਟਮਾਰੀ ਕੀਤੀ ਹੈ ਬਹੁਤ।
ਦਾੜਾ ਸਾਹਿਬ ਪੱਟਿਆ, ਆ ਵੇਖੋ ਜੀ, ਆ ਸਾਰਾ ਮੇਰਾ ਸੁੱਜਿਆ ਪਿਆ, ਮੇਰਾ ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ, ਸਿਵਲ ਹਸਪੀਟਲ ਵਿੱਚ ਦਾਖਲ ਨਹੀਂ ਹੋਣੇ।
ਜੀ। ਤੁਹਾਨੂੰ ਕਿੰਨੇ ਨੇ ਤੇ ਹਮਲਾ ਕੀਤਾ? ਕੌਣ ਕੌਣ ਸੀ
ਇਹ ਇੱਕ ਸੀਗਾ ਤੋਤਾ ਜੀ, ਹਾਂਜੀ, ਇੱਕ ਲਵਪ੍ਰੀਤ ਲਵਲੀ ਹੈ, ਬਲਵੀਰ ਸਿੰਘ ਦਾ ਲੜਕਾ ਉਹ, ਇੱਕ ਪ੍ਰਕਾਸ਼ ਕੌਰ, ਇੱਕ ਕੈਲਾਸ਼ ਕੌਰ, ਕੋਈ ਅਣਪਛਾਤੇ ਬੰਦੇ ਸੀਗੇ।
ਜਿਹਨੇ ਹਮਲਾ ਕੀਤਾ? ਅੱਛਾ ਜੀ ਜੀ।
ਸਾਨੂੰ ਸੁਰ ਤੋਰ ਹੀ ਨਹੀਂ ਆਈ ਕੀ ਹੋਇਆ ਕੀ ਨਹੀਂ। ਸਾਡੇ ਕੇਸ ਅੱਗੇ ਆ ਗਏ, ਸਾਨੂੰ ਵੇਖਿਆ ਨਹੀਂ ਉਹਨਾਂ ਨੇ ਤਾਂ ਸਾਡੇ ਨਾਲ ਇੰਨੇ ਕੇਸ ਪੱਟ ਕੇ ਸੜਕ ਤੇ ਸਾਡੇ ਨਾਲ ਕੇਸਤ ਪੱਟ ਕੇ ਤੇ ਰੁਕਿਆ।
ਤੁਹਾਡੇ ਪੱਗਾਂ ਪਾਈਆਂ ਹੋਈਆਂ ਸੀ?
ਹਾਂਜੀ, ਪੱਗਾਂ ਸ੍ਰੀ ਸਾਹਿਬ ਮੇਰੇ ਬੰਨੀ ਹੁੰਦੀ ਹੈ, ਪਿਤਾ ਜੀ ਨੇ ਮੇਰੇ ਤੇ ਸ੍ਰੀ ਸਾਹਿਬ ਬੰਨੀ ਹੁੰਦੇ ਹੈ, ਦਸਤਾਰ ਬੰਨੀ ਹੁੰਦੀ ਹੈ।
ਪੱਕਾ ਸੀਗੀ ਸਾਡੀ।
ਜੀ ਜੀ
ਸਾਡੇ ਨਾਲ ਬਦਸਲੂਕੀ ਕੀਤੀ ਹੈ ਜੀ। ਮੈਂ ਇਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ।
ਇਹਨਾਂ ਜਨਮ ਅਸ਼ਟਮੀ ਵਾਲੇ ਦਿਨ ਕੋਈ ਮੁੰਡਾ ਮੋਹਿਤ ਸੀਗਾ ਆਲਮਗੜ੍ਹ ਦਾ, ਇਹ ਸੁਸਾਈਡ ਕਰ ਗਿਆ ਸੀ ਉੱਥੋਂ ਟ੍ਰੇਨ ਥੱਲੇ ਆ ਕੇ।
ਜੀ। ਜੀ।
ਤੇ ਉਸ ਸੰਬੰਧ ਵਿੱਚ ਹੁਣ ਪੜਤਾਲ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰ ਨੇ, ਸੰਜੇ ਕੁਮਾਰ ਹੈ ਜਿਹੜਾ ਮਦਈ, ਉਹਦੇ ਮੋਹਿਤ ਦਾ ਭਰਾ ਹੀ ਹੈ ਸੰਜੇ ਕੁਮਾਰ, ਉਹਦੇ ਬਿਆਨ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਇੱਕ, ਜਿਹੜੀ ਜਿਹਨਾਂ ਤੋਂ ਦੁਖੀ ਹੋ ਕੇ, ਤੰਗ ਪਰੇਸ਼ਾਨ ਹੋ ਕੇ ਉਹਨੇ ਸੁਸਾਈਡ ਕੀਤੀ ਹੈ।
ਜੀ। ਜੀ। ਜੀ ਜੀ ਜੀ। ਜੀ ਜੀ।
ਉਹਦੇ ਵਿੱਚ ਮੋਹਿਤ ਕੁਮਾਰ ਦੇ ਕਿਸੇ ਲੜਕੀ ਮੋਹਣੀ ਦੇ ਨਾਲ ਪ੍ਰੇਮ ਸੰਬੰਧ ਸਨ ਤੇ ਉਸ ਗੱਲੋਂ ਉਹਨਾਂ ਦੀ ਅੱਜ ਕੋਈ ਵੈਲੇਸ਼ਨ ਹੋਈ ਸੀਗੀ ਤੇ ਉਤੋਂ ਇਹ ਤੰਗ ਆ ਗਈ ਇਹਨਾਂ ਪਰਿਵਾਰ ਤੋਂ ਤੇ ਇਹਨੇ ਸੁਸਾਈਡ ਕਰ ਲਈ ਸੀਗੀ ਟ੍ਰੇਨ ਥੱਲੇ ਆ ਕੇ।
ਜੀ। ਜੀ ਜੀ।
ਹੁਣ ਇਹਦੇ ਵਿੱਚ ਸਾਰੇ ਬੰਦੇ ਪੰਜ ਦੋਸ਼ੀ, ਪੰਜੇ ਅਰੈਸਟ ਕਰ ਲਏ ਸੀ।
ਕੋਈ ਅਰੈਸਟ ਕੀਤੇ ਆ ਬੰਦੇ? ਜੀ ਜੀ।
ਲੜਕਾ ਜਿਹੜਾ ਸੰਜੇ ਇਹਦਾ ਹੈਗਾ ਸੀਗਾ, ਕੁੜੀ ਦਾ ਮੋਹਿਨੀ ਸੀ ਕੁੜੀ, ਇਹਦੀ ਉਮਰ 17 ਸਾਲ ਹੈ, ਉਹਨੂੰ ਅੱਜ ਅਰੈਸਟ ਕੀਤਾ ਸੀ।
ਜੀ ਜੀ। ਜੀ ਜੀ। ਜੀ ਜੀ।
ਤੇ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਹੈਗੇ ਆ, ਦੂਜਾ ਲੜਕੀ ਦਾ ਮਾਤਾ ਹੈ, ਪਿਤਾ ਹੈ, ਇਹਦਾ ਇੱਕ ਭਾਈ ਹੈ, ਇੱਕ ਮੁੰਡਾ ਹੋਰ ਪ੍ਰਦੀਪ ਕੁਮਾਰ ਹੈ, ਉਹਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ।
ਜੀ ਜੀ। ਜੀ। ਜੀ ਜੀ।
ਅੱਜ ਅਸੀਂ ਪੇਸ਼ ਕਰਕੇ ਇਹਨਾਂ ਨੂੰ ਤੇ ਜੁਡੀਸ਼ੀਅਲ ਰਿਮਾਂਡ 'ਚ ਭੇਜ ਰਹੇ ਹਾਂ, ਉੱਥੇ ਬਰੀਸ਼ਲਾ ਵਾਲਾ 'ਚ ਭੇਜ ਰਹੇ ਹਾਂ ਫਾਜ਼ਿਲਕਾ।
ਇੱਕ ਪਰਿਵਾਰ ਵੱਲੋਂ ਹੱਤਿਆ ਦੀ ਗੱਲ ਕਹੀ ਜਾ ਰਹੀ ਸੀ ਵੀ ਹੱਤਿਆ ਕੀਤੀ ਗਈ, ਉਹ 'ਚ ਕੋਈ ਗੱਲ ਸੀ ਜਾਂ ਨਹੀਂ?
ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਫਿਲਹਾਲ, ਤਫਤੀਸ਼ ਦੌਰਾਨ ਇਹ ਕੋਈ ਗੱਲ ਸਾਹਮਣੇ ਨਹੀਂ ਆਏਗੀ। ਬਸ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਹਨੇ ਸੁਸਾਈਡ ਕੀਤੀ ਸੀ, ਉਹਦਾ 300 ਜਿਹੜਾ 108 BNS ਦੀ ਧਾਰਾ ਲੱਗ ਗਈ ਉਸ ਸੈਕਸ਼ਨ।
ਸਾਨੂੰ ਮਾਰਨ ਦੀ ਅਜੇ ਵੀ ਧਮਕੀ, ਮੈਨੂੰ ਖਤਰਾ ਜੀ ਮੇਰੀ ਜਾਨ ਤੇ ਮੇਰੇ ਪਰਿਵਾਰ ਤੋਂ। ਮੇਰਾ ਇੱਕੋ ਇੱਕ ਮੁੰਡਾ ਹੈ, ਉਹ ਕਹਿੰਦੇ ਤੇਰੇ ਮੁੰਡੇ ਨੂੰ ਚੱਕ ਦਿਆਂਗੇ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨਾ, Punjab ਦੇ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ, ਅਕਾਲ ਤਖਤ ਨੂੰ ਵੀ ਮੇਰੀ ਮਦਦ ਕੀਤੀ ਜਾਵੇ ਕਿ ਮੇਰੇ ਪਰਿਵਾਰ ਨੂੰ।
ਆਵੇ ਗੱਲ ਕੋਈ ਵੀ ਨਹੀਂ ਸੀਗੀ, ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀਗੀ ਦੂਜੇ ਸਹੁਰਿਆਂ ਦੀ, ਤੇ ਉਹ ਜਿਹੜਾ ਉਹ ਪ੍ਰਕਾਸ਼ ਕੌਰ ਨੇ ਉਹਨੇ ਸਾਰੇ ਨੂੰ ਬੁਲਾ ਕੇ ਗੁੰਡੇ ਬੁਲਾ ਲਏ।
ਅੱਛਾ ਜੀ। ਗੁੰਡੇ ਬੁਲਾਏ ਹੋਏ ਬਸ। ਕੀ ਕੀਤਾ ਕੀ ਤੁਹਾਡੇ ਨਾਲ ਜੀ?
ਸਾਡੇ ਤਾਂ ਬੁਰੇ ਹਾਲ ਕੀਤੇ ਨੇ, ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ-ਕੁੱਟ ਕੇ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਬੀਤ ਜਾਣੀ। ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ, ਉਹਨੇ ਕੰਮ ਕਰਦੇ ਪਏ ਸੀਗੇ ਖੇਤ। ਹਾਂ, ਇਹਨਾਂ ਦੇ ਜੁੰਡੇ ਪੱਟੇ ਨੇ,
ਇਹਨਾਂ ਨਾਲ ਕੀ ਕੀਤਾ?
ਕੇਸ ਮੇਰੇ ਕੋਲ ਸਾਰਾ ਕੁਝ ਪੱਟਣ ਦਾਣੇ ਰਾਤ
ਬੇਅਦਬੀ ਕੀਤੀ, ਕੇਸ ਬੜੇ ਪੱਟੇ ਨੇ। ਹਾਂ,
ਕੀ ਮੰਗ ਕੀ ਕਰਦੇ ਹੋ ਤੁਸੀਂ?
ਬਾਅਦ ਅਸੀਂ ਮੰਗ ਨਹੀਂ ਆਨੇ ਇਹਨਾਂ
ਮੰਗ ਅਸੀਂ ਕਰਨੇ ਆ
ਹਾਂਜੀ, ਕੀ ਮੰਗ ਕਰਦੇ ਹੋ?
ਨਾਲ
ਵੀ ਸਾਨੂੰ ਖਤਰਾ ਹੈ ਇਹਨਾਂ ਦਾ। ਉਹ ਕਹਿੰਦੇ ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ, ਤੇ ਤੂੰ ਜਿਹੜੇ ਵੀ ਹਨ ਵੀਰ ਸਾਡੇ, ਸਾਡੀ ਮਦਦ ਕਰਨ ਤਾਂ।
ਪਰਚਾ ਹੋਣਾ ਚਾਹੀਦਾ, ਇੱਥੇ ਰਹਿਣ ਹੀ ਨਹੀਂ ਦੇਣਾ। ਸਿੱਖ ਜਥੇਬੰਦੀਆਂ
ਹਾਂ, ਸਾਨੂੰ ਬੜਾ ਤੰਗ
ਤੁਸੀਂ ਹਸਪੀਟਲ ਗਏ ਸੀ?
ਹਸਪੀਟਲ ਅਸੀਂ ਰਸਤੇ 'ਚ ਗਏ, ਉਹਨਾਂ ਨੇ ਸਾਨੂੰ ਧਮਕਾ ਕੇ ਪਿੱਛੇ ਹਟਾ ਦਿੱਤਾ।
ਉਹਨਾਂ ਹਟਾ ਦਿੱਤਾ।
ਤਲਵਾਰਾਂ ਉਹਨਾਂ ਕੋਲ ਹੈਗੇ, ਤੋਤੀ ਬਦਮਾਸ਼ ਹੈ ਸੀਟ ਫਾਰਮ ਦਾ, ਉਹਨਾਂ ਦੇ ਨਾਲ ਹੋਰ ਵੀ ਸਾਰਾ ਕਈ ਹੈਗੇ ਨੇ ਨਸ਼ੇੜੀ ਬੰਦੇ ਨਾਲ।
ਉਹਦਾ ਸੰਗਠਨ ਹੈਗਾ ਵੱਡਾ।
ਹਾਂ, ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ। ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ, ਮੇਰਾ ਬੱਚੇ ਸਕੂਲ ਸਰਕਾਰੀ ਹਸਪੀਟਲ ਵਿੱਚ ਪੜ੍ਹਦੇ ਨੇ, ਮੈਂ ਜਾਣ ਉਹਨੂੰ ਨਾ ਆਣ ਸਕੇ ਨਾ ਕੋਈ ਆਂਦਾ ਉੱਥੋਂ ਚੱਕ ਲੈਣਾ ਜੀ।
ਸਾਨੂੰ ਖਤਰਾ ਹੈ ਬਹੁਤ, ਸਾਨੂੰ ਉਹਨਾਂ ਆਖਿਆ ਅਸੀਂ ਜੀਵਨ ਨਹੀਂ ਦੇਣਾ। ਹਾਂ, ਅਸੀਂ ਜੀਣ ਨਹੀਂ ਦੇਣਾ, ਸਾਨੂੰ ਇੱਥੇ ਨਾ ਰਹਿਣ ਦੇਣਾ ਤੇ ਨਾ ਜੀਣ ਦੇਣਾ।
ਸਾਨੂੰ ਹਸਪੀਟਲ ਨਹੀਂ ਦਾਖਲ ਹੋਣ ਦਿੰਦੇ ਪਏ, ਹੁਣ ਦੱਸੋ ਅਸੀਂ ਕਿੱਧਰ ਜਾਈਏ ਜੀ?
ਉਹਨਾਂ ਨੇ ਸਾਨੂੰ ਧਮਕੀਆਂ ਇੰਨੀਆਂ ਦਿੱਤੀਆਂ ਨਗੀਆਂ। ਹਾਂ, ਮੈਨੂੰ ਕਈ ਵਾਰੀ ਆਂਦੇ ਤੇਰੇ ਮੁੰਡੇ ਨੂੰ ਨਹੀਂ ਜੀਣ ਦੇਣਾ।
ਮੈਂ ਅਕਾਲ ਤਖਤ ਵਾਲਿਆਂ ਨੂੰ ਬੇਨਤੀ ਕਰਨਾ ਕਿ ਸਾਡੀ ਮਦਦ ਕੀਤੀ ਜਾਵੇ, ਸਾਡੀ ਜਾਨ ਨੂੰ ਖਤਰਾ ਜੀ ਜਿਹੜੀ ਬੇਅਦਬੀ ਕੀਤੀ ਹੈ।
ਹਾਂ ਹਾਂ, ਬੜੀ ਬੇਅਦਬੀ ਮੇਰੇ ਨਾਲ।
ਆਪਦੇ ਘਰ 'ਚ ਅਸੀਂ ਕੰਮ ਕਰ ਰਹੇ ਸੀ, ਮੇਰਾ ਡੈਡੀ, ਮੰਮੀ, ਮੈਂ, ਮੇਰੇ ਘਰ ਦੇ, ਤੇ ਕੁਛ ਸ਼ਰਾਰਤੀ ਅਨਸਰ ਜੋ ਪ੍ਰਕਾਸ਼ ਕੌਰ, ਕਲਾਸ਼ ਕੌਰ ਤੇ ਤੋਤੀ ਜੋ ਸੀਡ ਫਾਰਮ ਦਾ ਬਦਮਾਸ਼ ਹੈ, ਉਹ ਆਪਦੇ ਹੋਰ ਬੰਦੇ ਲੈ ਕੇ ਆਇਆ ਤਾਂ ਸਾਡੇ ਨਾਲ ਬਦ ਸਲੂਕੀ ਕੀਤੀ।
ਜੀ। ਜੀ।
ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ। ਮੇਰੀ ਮਾਤਾ ਦੇ ਵੇਖੋ ਬੇਅਦਬੀ ਕੀਤੀ, ਆਹ ਵੇਖ ਲਓ ਜੀ,
ਆਹ ਵੇਖ ਛਾਤੀ ਮੇਰੀ ਦਾ ਤੇ
ਜੀ ਜੀ। ਅੱਜ
ਮੇਰੀ ਮਾਤਾ ਨਾਲ ਬਦ ਸਲੂਕੀਆਂ ਕੀਤੀਆਂ। ਪਿਤਾ ਜੀ ਬਜ਼ੁਰਗ ਨੇ, 70 ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ, ਉਹਨਾਂ ਦੇ ਕੇਸ ਪੱਟੇ, ਕੇਸ ਕਤਲ ਕਰਤੇ ਉਹਨਾਂ ਦੇ ਬਾਅਦ ਸਲੂਕੀਆਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੇ Punjab ਵਿੱਚ ਮਦਦ ਕੀਤੀ ਜਾਵੇ।
ਦੇਖੋ ਜੀ, ਇੱਕ ਗੱਲ ਤੇ ਹੈ ਕਿ ਇਹ ਸੱਚ ਦੀ ਗੱਲ।
ਹੁਣ ਉਹ ਹਸਪੀਟਲ ਵੀ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਤੁਰਨ ਨਹੀਂ ਦਿੰਦੇ। ਅੱਗੋਂ ਗੁੰਡੇ ਰਾਜ ਕਰੀ ਖੜੇ ਨੇ, ਗੁੰਡੇ ਬਣੇ ਹੋਏ ਨੇ ਤਲਵਾਰਾਂ, ਉਹਦੇ ਨਾਲ ਸਾਡੇ ਨਾਲ ਵੱਧ ਸਲੂਕੀਆਂ ਕੀਤੇ, ਕੇਸ ਕਤਲ ਕੀਤੇ।
ਨਹੀਂ, ਹੋਰ ਕੀ ਕੀ ਕੀਤਾ ਤੁਹਾਡੇ ਨਾਲ?
ਮੇਰੇ ਦਾੜਾ ਸਾਹਿਬ ਪੱਟਿਆ, ਆ ਵੇਖੋ ਜੀ, ਆ ਸਾਰਾ ਮੇਰਾ ਸੁੱਜਿਆ ਪਿਆ, ਮੇਰਾ ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ, ਸਿਵਲ ਹਸਪੀਟਲ ਵਿੱਚ ਦਾਖਲ ਨਹੀਂ ਹੋਣਾ।
ਜੀ। ਤੁਹਾਨੂੰ ਕਿੰਨੇ ਨੇ ਤੇ ਹਮਲਾ ਕੀਤਾ, ਕੌਣ ਕੌਣ ਸੀ
ਇਹ ਇੱਕ ਸੀਗਾ ਤੋਤਾ ਜੀ, ਹਾਂਜੀ, ਇੱਕ ਲਵਪ੍ਰੀਤ ਲਵਲੀ ਹੈ, ਬਲਵੀਰ singh ਦਾ ਲੜਕਾ ਉਹ, ਇੱਕ ਪ੍ਰਕਾਸ਼ ਕੌਰ, ਇੱਕ ਕਲਾਸ਼ ਕੌਰ, ਕੋਈ ਅਣਪਛਾਤੇ ਬੰਦੇ ਸੀਗੇ।
ਜਿਹਨੇ ਹਮਲਾ ਕੀਤਾ? ਅੱਛਾ। ਜੀ ਜੀ।
ਸਾਨੂੰ ਸੁਰ ਤੋਰ ਹੀ ਨਹੀਂ ਆਈ ਕੀ ਹੋਇਆ ਕੀ ਨਹੀਂ। ਸਾਡੇ ਕੇਸ ਅੱਗੇ ਆ ਗਏ, ਸਾਨੂੰ ਵੇਖਿਆ ਨਹੀਂ ਉਹਨਾਂ ਨੇ ਤਾਂ ਸਾਡੇ ਨਾਲ ਇੰਨੇ ਕੇਸ ਪੱਟ ਕੇ ਸੜਕ ਤੇ ਸਾਡੇ ਨਾਲ ਕੇਸਤ ਪੱਟ ਕੇ ਤੇ ਰੁਕਿਆ।
ਤੁਹਾਡੇ ਪੱਗਾਂ ਪਾਈਆਂ ਹੋਈਆਂ ਸੀ?
ਹਾਂਜੀ, ਪੱਗਾਂ ਸ੍ਰੀ ਸਾਹਿਬ ਮੇਰੇ ਬੰਨੀ ਹੁੰਦੀ ਹੈ, ਪਿਤਾ ਜੀ ਨੇ ਮੇਰੇ ਦੇ ਸ੍ਰੀ ਸਾਹਿਬ ਬੰਨੀ ਹੁੰਦੇ ਹੈ, ਦਸਤਾਰ ਬੰਨੀ ਹੁੰਦੀ ਹੈ।
ਜੀ ਜੀ।
ਸਾਡੇ ਨਾਲ ਬਾਦ ਸਲੂਕੀ ਕੀਤੀ ਹੈ ਜੀ। ਮੈਂ ਇਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ,
ਇਹਨਾਂ ਜਨਮ ਅਸ਼ਟਮੀ ਵਾਲੇ ਦਿਨ ਕੋਈ ਮੁੰਡਾ ਮੋਹਿਤ ਸੀਗਾ ਆਲਮਗੜ੍ਹ ਦਾ, ਇਹ ਸੁਸਾਈਡ ਕਰ ਗਿਆ ਸੀ ਉੱਥੋਂ ਟ੍ਰੇਨ ਥੱਲੇ ਆ ਕੇ।
ਜੀ। ਜੀ।
ਅਤੇ ਉਸ ਸੰਬੰਧ ਵਿੱਚ ਹੁਣ ਪੜਤਾਲ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰ ਨੇ, ਸੰਜੇ ਕੁਮਾਰ ਹੈ ਜਿਹੜਾ ਮਦਈ, ਉਹਦੇ ਮੋਹਿਤ ਦਾ ਭਰਾ ਹੀ ਹੈ ਸੰਜੇ ਕੁਮਾਰ, ਉਹਦੇ ਬਿਆਨ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ ਇੱਕ, ਜਿਹੜੀ ਜਿਹਨਾਂ ਤੋਂ ਦੁਖੀ ਹੋ ਕੇ, ਤੰਗ ਪਰੇਸ਼ਾਨ ਹੋ ਕੇ ਉਹਨੇ ਸੁਸਾਈਡ ਕੀਤੀ ਹੈ।
ਜੀ। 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 ਜੀ ਜੀ। ਜੀ ਜੀ।
ਉਹਦੇ ਵਿੱਚ ਮੋਹਿਤ ਕੁਮਾਰ ਦੇ ਕਿਸੇ ਲੜਕੀ ਮੋਹਣੀ ਦੇ ਨਾਲ ਪ੍ਰੇਮ ਸੰਬੰਧ ਸਨ ਅਤੇ ਉਸ ਗੱਲੋਂ ਉਹਨਾਂ ਦੀ ਆਦਿ ਕੋਈ ਵੈਲੇਸ਼ਨ ਹੋਈ ਸੀਗੀ ਅਤੇ ਉੱਥੋਂ ਇਹ ਤੰਗ ਆ ਗਈ ਇਹਨਾਂ ਪਰਿਵਾਰ ਤੋਂ ਅਤੇ ਇਹਨੇ ਸੁਸਾਈਡ ਕਰ ਲਈ ਸੀਗੀ, ਟ੍ਰੇਨ ਥੱਲੇ ਆ ਕੇ।
ਜੀ। ਜੀ ਜੀ।
ਹੁਣ ਇਹਦੇ ਵਿੱਚ ਸਾਰੇ ਬੰਦੇ ਪੰਜ ਦੋਸ਼ੀ, ਪੰਜੇ ਅਰੈਸਟ ਕਰ ਲਏ ਸੀ।
ਕੋਈ ਅਰੈਸਟ ਕੀਤੇ ਆ ਬੰਦੇ? ਜੀ ਜੀ।
ਲੜਕਾ ਜਿਹੜਾ ਸੰਜੇ ਇਹਦਾ ਹੈਗਾ ਸੀਗਾ, ਕੁੜੀ ਦਾ ਮੋਹਣੀ ਸੀ ਕੁੜੀ, ਇਹਦੀ ਉਮਰ 17 ਸਾਲ ਹੈ, ਉਹਨੂੰ ਅੱਜ ਅਰੈਸਟ ਕੀਤਾ ਸੀ।
ਜੀ ਜੀ। ਜੀ ਜੀ। ਜੀ ਜੀ।
ਅਤੇ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਹੈਗੇ ਆ, ਦੂਜਾ ਲੜਕੀ ਦਾ ਮਾਤਾ ਹੈ, ਪਿਤਾ ਹੈ, ਇਹਦਾ ਇੱਕ ਭਾਈ ਹੈ, ਇੱਕ ਮੁੰਡਾ ਹੋਰ ਪ੍ਰਦੀਪ ਕੁਮਾਰ ਹੈ, ਉਹਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ।
ਜੀ ਜੀ। ਜੀ। ਜੀ ਜੀ।
ਅੱਜ ਅਸੀਂ ਪੇਸ਼ ਕਰਕੇ ਇਹਨਾਂ ਨੂੰ ਅਤੇ ਜੁਡੀਸ਼ੀਅਲ ਰਿਮਾਂਡ 'ਚ ਭੇਜ ਰਹੇ ਹਾਂ, ਉੱਥੇ ਬਰੀਸ਼ਲਾ ਵਾਲਾ 'ਚ ਭੇਜ ਰਹੇ ਹਾਂ ਫਾਜ਼ਿਲਕਾ।
ਇੱਕ ਪਰਿਵਾਰ ਵੱਲੋਂ ਹੱਤਿਆ ਦੀ ਗੱਲ ਕਹੀ ਜਾ ਰਹੀ ਸੀ ਵੀ ਹੱਤਿਆ ਕੀਤੀ ਗਈ, ਉਹ 'ਚ ਕੋਈ ਗੱਲ ਸੀ ਜਾਂ ਨਹੀਂ?
ਨਹੀਂ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਫਿਲਹਾਲ, ਤਫਤੀਸ਼ ਦੌਰਾਨ ਇਹ ਕੋਈ ਗੱਲ ਸਾਹਮਣੇ ਨਹੀਂ ਆਏਗੀ। ਬਸ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਹਨੇ ਸੁਸਾਈਡ ਕੀਤੀ ਸੀ, ਉਹਦਾ 300 ਜਿਹੜਾ 108 BNS ਧਾਰਾ ਲੱਗ ਗਈ ਉਸ ਸੈਕਸ਼ਨ।
ਸਾਨੂੰ ਮਾਰਨ ਦੀ ਅਜੇ ਵੀ ਧਮਕੀ, ਮੈਨੂੰ ਖਤਰਾ ਜੀ ਮੇਰੀ ਜਾਨ ਤੇ ਮੇਰੇ ਪਰਿਵਾਰ ਤੇ। ਮੇਰਾ ਇੱਕੋ ਇੱਕ ਮੁੰਡਾ ਹੈ, ਉਹ ਕਹਿੰਦੇ ਤੇਰੇ ਮੁੰਡੇ ਨੂੰ ਚੱਕ ਦਿਆਂਗੇ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨਾ, Punjab ਦੇ ਅੰਮ੍ਰਿਤਸਰ ਸ਼੍ਰੋਮਣੀ ਕਮੇਟੀ, ਅਕਾਲ ਤਖਤ ਨੂੰ ਵੀ ਮੇਰੀ ਮਦਦ ਕੀਤੀ ਜਾਵੇ ਕਿ ਮੇਰੇ ਪਰਿਵਾਰ ਨੂੰ।
ਗੱਲ ਕੋਈ ਵੀ ਨਹੀਂ ਸੀਗੀ, ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀਗੀ ਦੂਜੇ ਸਹੁਰਿਆਂ ਦੀ, ਤੇ ਉਹ ਜਿਹੜਾ ਉਹ ਪ੍ਰਕਾਸ਼ ਕੌਰ ਨੇ ਉਹਨੇ ਸਾਰੇ ਨੂੰ
ਅੱਛਾ ਜੀ।
ਗੁੰਡੇ ਬੁਲਾਏ ਹੋਏ ਬਸ।
ਬੁਲਾ ਕੇ ਗੁੰਡੇ ਬੁਲਾ ਲਏ।
ਕੀ ਕੀਤਾ ਕੀ ਤੁਹਾਡੇ ਨਾਲ ਜੀ?
ਸਾਡੇ ਤਾਂ ਬੁਰੇ ਹਾਲ ਕੀਤੇ ਨੇ, ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ-ਕੁੱਟ ਕੇ।
ਜੀ।
ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਬੀਤ ਜਾਣੀ। ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ, ਉਹਨੇ ਕੰਮ ਕਰਦੇ ਪਏ ਸੀਗੇ ਖੇਤ। ਹਾਂ, ਇਹਨਾਂ ਦੇ ਜੁੰਡੇ ਪੱਟੇ ਨੇ,
ਇਹਨਾਂ ਨਾਲ ਕੀ ਕੀਤਾ?
ਕੇਸ ਮੇਰੇ ਕੋਲ ਸਾਰਾ ਕਿ ਪੱਟਣ ਦਾਣੇ ਰਾਤ
ਬੇਅਦਬੀ ਕੀਤੀ, ਕੇਸ ਬੜੇ ਪੱਟੇ ਨੇ। ਹਾਂ,
ਕੀ ਮੰਗ ਕੀ ਕਰਦੇ ਹੋ ਤੁਸੀਂ?
ਬਾਲ।
ਮੰਗ ਅਸੀਂ ਕਰਨੇ ਆ
ਅਸੀਂ ਮੰਗਦੇ ਹਾਂ ਨੇ ਇਹਨਾਂ ਨਾਲ
ਹਾਂਜੀ, ਕੀ ਮੰਗ ਕਰਦੇ ਹੋ?
ਵੀ ਸਾਨੂੰ ਖਤਰਾ ਹੈ ਇਹਨਾਂ ਦਾ। ਉਹ ਕਹਿੰਦੇ ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ, ਤੇ ਤੂੰ ਜਿਹੜੇ ਵੀ ਹਨ ਵੀਰ ਸਾਡੇ, ਸਾਡੀ ਮਦਦ ਕਰਨ ਤਾਂ।
ਪਰਚਾ ਹੋਣਾ ਚਾਹੀਦਾ, ਇੱਥੇ ਰਹਿਣ ਹੀ ਨਹੀਂ ਦੇਣਾ। ਸਿੱਖ ਜਥੇਬੰਦੀਆਂ
ਹਾਂ, ਸਾਨੂੰ ਬੜਾ ਤੰਗ
ਤੁਸੀਂ ਹਸਪੀਟਲ ਗਏ ਸੀ?
ਹਸਪੀਟਲ ਅਸੀਂ ਰਸਤੇ 'ਚ ਗਏ, ਉਹਨਾਂ ਨੇ ਸਾਨੂੰ ਧਮਕਾ ਕੇ ਪਿੱਛੇ ਹਟਾ ਦਿੱਤਾ।
ਉਹਨਾਂ ਹਟਾ ਦਿੱਤਾ।
ਤਲਵਾਰਾਂ ਉਹਨਾਂ ਕੋਲ ਹੈਗੇ, ਤੋਤੀ ਬਦਮਾਸ਼ ਹੈ ਸੀਡ ਫਾਰਮ ਦਾ, ਉਹਨਾਂ ਦੇ ਨਾਲ ਹੋਰ ਵੀ ਸਾਰਾ ਕਈ ਹੈਗੇ ਨੇ ਨਸ਼ੇੜੀ
ਜੀ।
ਉਹਦਾ ਸੰਗਠਨ ਹੈਗਾ ਵੱਡਾ।
ਬੰਦੇ ਉਹਨਾਂ ਨਾਲ। ਹਾਂ, ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ।
ਹਾਂ,
ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ, ਮੇਰੇ ਬੱਚੇ ਸਕੂਲ ਸਰਕਾਰੀ ਹਸਪੀਟਲ ਵਿੱਚ ਪੜ੍ਹਦੇ ਨੇ, ਮੈਂ ਜਾਣ ਉਹਨੂੰ ਨਾ ਆਣ ਸਕੇ ਨਾ ਕੋਈ ਚਾਹੁੰਦਾ, ਉੱਥੋਂ ਚੱਕ ਲੈਣਾ ਜੀ।
ਸਾਨੂੰ ਖਤਰਾ ਹੈ ਬਹੁਤ, ਸਾਨੂੰ ਉਹਨਾਂ ਆਖਿਆ ਅਸੀਂ ਜੀਵਨ ਨਹੀਂ ਦੇਣਾ। ਹਾਂ, ਅਸੀਂ ਜੀਣ ਨਹੀਂ ਦੇਣਾ ਸਾਨੂੰ ਇੱਥੇ, ਨਾ ਰਹਿਣ ਦੇਣਾ ਤੇ ਨਾ ਜੀਣ ਦੇਣਾ।
ਸਾਨੂੰ ਹਸਪੀਟਲ ਨਹੀਂ ਦਾਖਲ ਹੋਣ ਦਿੰਦੇ ਪਏ, ਹੁਣ ਦੱਸੋ ਅਸੀਂ ਕਿੱਧਰ ਜਾਈਏ ਜੀ?
ਉਹਨਾਂ ਨੇ ਸਾਨੂੰ ਧਮਕੀਆਂ ਇੰਨੀਆਂ ਦਿੱਤੀਆਂ ਨਗੀਆਂ। ਹਾਂ, ਮੈਨੂੰ ਕਈ ਵਾਰੀ ਆਂਦੇ ਤੇਰੇ ਮੁੰਡੇ ਨੂੰ ਨਹੀਂ ਜੀਣ ਦੇਣਾ।
ਮੈਂ ਅਕਾਲ ਤਖਤ ਵਾਲਿਆਂ ਨੂੰ ਬੇਨਤੀ ਕਰਨਾ ਕਿ ਸਾਡੀ ਮਦਦ ਕੀਤੀ ਜਾਵੇ, ਸਾਡੀ ਜਾਨ ਨੂੰ ਖਤਰਾ ਜੀ ਜਿਹੜੀ ਬੇਅਦਬੀ ਕੀਤੀ ਹੈ।
ਹਾਂ ਹਾਂ, ਬੜੀ ਬੇਅਦਬੀ ਮੇਰੇ ਨਾਲ।
ਆਪਦੇ ਘਰ 'ਚ ਅਸੀਂ ਕੰਮ ਕਰ ਰਹੇ ਸੀ, ਮੇਰਾ ਡੈਡੀ, ਮੰਮੀ, ਮੈਂ, ਮੇਰੇ ਘਰ ਦੇ, ਤੇ ਕੁਛ ਸ਼ਰਾਰਤੀ ਅਨਸਰ ਜੋ ਪ੍ਰਕਾਸ਼ ਕੌਰ, ਕੈਲਾਸ਼ ਕੌਰ ਤੇ ਤੋਤੀ ਜੋ ਸੀਡ ਫਾਰਮ ਦਾ ਬਦਮਾਸ਼ ਹੈ, ਉਹ ਆਪਦੇ ਹੋਰ ਬੰਦੇ ਲੈ ਕੇ ਆਇਆ ਤਾਂ ਸਾਡੇ ਨਾਲ ਬਦਸਲੂਕੀ ਕੀਤੀ।
ਜੀ।
ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ। ਮੇਰੀ ਮਾਤਾ ਦੇ ਵੇਖੋ ਬੇਅਦਬੀ ਕੀਤੀ, ਆਹ ਵੇਖ ਲਓ ਜੀ,
ਆਹ ਵੇਖ
ਵਿਖਾ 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 ਦੇ।
ਜੀ ਜੀ।
ਛਾਤੀ ਮੇਰੀ ਦਾ ਤੇ
ਅੱਜ
ਮੇਰੀ ਮਾਤਾ ਨਾਲ ਬਦਸਲੂਕੀਆਂ ਕੀਤੀਆਂ। ਪਿਤਾ ਜੀ ਬਜ਼ੁਰਗ ਨੇ, 70 ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ, ਉਹਨਾਂ ਦੇ ਕੇਸ ਪੱਟੇ, ਕੇਸ ਕਤਲ ਕਰਤੇ ਉਹਨਾਂ ਦੇ ਬਦਸਲੂਕੀਆਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੀ ਪੰਜਾਬ ਵਿੱਚ ਮਦਦ ਕੀਤੀ ਜਾਵੇ। ਹੁਣ ਉਹ ਹਸਪੀਟਲ ਵੀ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਤੁਰਨ ਨਹੀਂ ਦਿੰਦੇ। ਅੱਗੋਂ ਗੁੰਡੇ ਰਾਜ ਕਰੀ ਖੜੇ ਨੇ, ਗੁੰਡੇ ਬਣੇ ਹੋਏ ਨੇ ਤਲਵਾਰਾਂ ਉਹਦੇ ਨਾਲ ਸਾਡੇ ਨਾਲ ਬਦਸਲੂਕੀਆਂ ਕੀਤੇ, ਕੇਸ ਕਤਲ ਕੀਤੇ।
ਨਹੀਂ, ਹੋਰ ਕੀ ਕੀ ਕੀਤਾ ਤੁਹਾਡੇ ਨਾਲ?
ਮੇਰੇ
ਕੁੱਟਮਾਰੀ ਕੀਤੀ ਹੈ ਬਹੁਤ।
ਦਾੜਾ ਸਾਹਿਬ ਪੱਟਿਆ, ਆ ਵੇਖੋ ਜੀ, ਆ ਸਾਰਾ ਮੇਰਾ ਸੁੱਜਿਆ ਪਿਆ, ਮੇਰਾ ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ, ਸਿਵਲ ਹਸਪੀਟਲ ਵਿੱਚ ਦਾਖਲ ਨਹੀਂ ਹੋਣਾ।
ਜੀ। ਤੁਹਾਨੂੰ ਕਿੰਨੇ ਨੇ ਤੇ ਹਮਲਾ ਕੀਤਾ? ਕੌਣ ਕੌਣ ਸੀ
ਇਹ ਇੱਕ ਸੀਗਾ ਤੋਤਾ ਜੀ, ਹਾਂਜੀ, ਇੱਕ ਲਵਪ੍ਰੀਤ ਲਵਲੀ ਹੈ ਬਲਵੀਰ ਸਿੰਘ ਦਾ ਲੜਕਾ ਉਹ, ਇੱਕ ਪ੍ਰਕਾਸ਼ ਕੌਰ, ਇੱਕ ਕੈਲਾਸ਼ ਕੌਰ, ਕੋਈ ਅਣਪਛਾਤੇ ਬੰਦੇ ਸੀਗੇ।
ਜਿਹਨੇ ਹਮਲਾ ਕੀਤਾ? ਅੱਛਾ ਜੀ ਜੀ।
ਸਾਨੂੰ ਸੁਰ ਤੋਰ ਹੀ ਨਹੀਂ ਆਈ ਕੀ ਹੋਇਆ ਕੀ ਨਹੀਂ। ਸਾਡੇ ਕੇਸ ਅੱਗੇ ਆ ਗਏ, ਸਾਨੂੰ ਵੇਖਿਆ ਨਹੀਂ ਉਹਨਾਂ ਨੇ ਤਾਂ ਸਾਡੇ ਨਾਲ ਇੰਨੇ ਕੇਸ ਪੱਟ ਕੇ ਸੜਕ ਤੇ ਸਾਡੇ ਨਾਲ ਕੇਸਤ ਪੱਟ ਕੇ ਤੇ ਰੁਕਿਆ।
ਤੁਹਾਡੇ ਪੱਗਾਂ ਪਾਈਆਂ ਹੋਈਆਂ ਸੀ?
ਹਾਂਜੀ, ਪੱਗਾਂ ਸ੍ਰੀ ਸਾਹਿਬ ਮੇਰੇ ਬੰਨੀ ਹੁੰਦੀ ਹੈ, ਪਿਤਾ ਜੀ ਨੇ ਮੇਰੇ ਤੇ ਸ੍ਰੀ ਸਾਹਿਬ ਬੰਨੀ ਹੁੰਦੇ ਹੈ, ਦਸਤਾਰ ਬੰਨੀ ਹੁੰਦੀ ਹੈ।
ਪੱਕਾ ਸੀਗੀ ਸਾਡੀ।
ਜੀ ਜੀ।
ਸਾਡੇ ਨਾਲ ਬਦਸਲੂਕੀ ਕੀਤੀ ਹੈ ਜੀ। ਮੈਂ ਇਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ।
ਇਹਨਾਂ ਜਨਮ ਅਸ਼ਟਮੀ ਵਾਲੇ ਦਿਨ ਕੋਈ ਮੁੰਡਾ ਮੋਹਿਤ ਸੀਗਾ ਆਲਮਗੜ੍ਹ ਦਾ, ਇਹ ਸੁਸਾਈਡ ਕਰ ਗਿਆ ਸੀ ਉੱਥੋਂ ਟ੍ਰੇਨ ਥੱਲੇ ਆ ਕੇ।
ਜੀ। ਜੀ।
ਤੇ ਉਸ ਸੰਬੰਧ ਵਿੱਚ ਹੁਣ ਪੜਤਾਲ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰ ਨੇ।
ਜੀ।